ਮੈਂ ਜੀ ਕੇ ਕੇ ਅਗਰਵਾਲ ਬਠਿੰਡਾ।
ਜੀ ਹੂੰ
ਪਹਿਲਾਂ ਤਾਂ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਕੱਲ ਸ਼ਾਮ ਨੂੰ ਛੇ ਵੱਜ ਕੇ ਕੁਛ ਮਿੰਟ ਤੇ ਮੇਰੇ ਕੋਲ ਇੱਕ ਅਨਨੋਨ ਬੰਦੇ ਦਾ ਟੈਲੀਫੋਨ ਆਇਆ। ਅਸੀਂ ਵਪਾਰੀ ਬੰਦੇ ਹਾਂ, ਅਨਨੋਨ ਕੋਈ ਹੋਵੇ ਚੱਕਣਾ ਹੁੰਦਾ ਨੰਬਰ ਤਾਂ ਗੱਲ ਸੁਣਨੀ ਹੁੰਦੀ ਹੈ।
ਹੂੰ
ਉਹ ਬੰਦੇ ਨੇ ਲੁਧਿਆਣੇ ਇਲੈਕਸ਼ਨ ਤੋਂ ਗੱਲ ਸ਼ੁਰੂ ਕੀਤੀ, ਇਲੈਕਸ਼ਨ ਬਾਈ ਇਲੈਕਸ਼ਨ ਲੁਧਿਆਣੇ ਹੋ ਰਿਹਾ, ਤੇ ਮੈਨੂੰ ਉਹ ਕਹਿੰਦਾ ਜੀ ਉੱਥੇ ਆਪ ਦੀ ਮਦਦ ਕਰੋ,
ਜੀ ਆਮ ਆਦਮੀ ਪਾਰਟੀ।
ਹਾਂ ਵੀ ਆਪਾਂ ਰਲ ਮਿਲ ਕੇ ਬੀਜੇਪੀ ਨੂੰ ਹਰਾਉਣਾ ਹੈ ਇਹ ਉਹ।
ਹੂੰ ਹੂੰ
ਮੈਂ ਕਿਹਾ ਮੈਂ ਤਾਂ ਜਮਾਂਦਰੂ ਕਾਂਗਰਸੀ ਹਾਂ, ਸਾਡਾ ਤਾਂ ਉੱਥੇ ਆਸ਼ੂ ਜੀ ਕੈਂਡੀਡੇਟ ਹੈਗੇ, ਮੇਰੀ ਬੇਟੀ ਉੱਥੇ, ਮੈਂ ਤਾਂ ਤਿੰਨ ਚਾਰ ਦਿਨ ਰਹਿ ਕੇ ਉਹਦੇ ਡਟ ਕੇ ਮਦਦ ਕਰਾਂਗੇ, ਅਸੀਂ ਤਾਂ ਕਾਂਗਰਸ ਦੀ ਮਦਦ ਕਰਨੀ ਹੈ।
ਹੂੰ
ਨਹੀਂ ਜੀ, ਆਪ ਦਾ ਵੀ ਟੀਚਾ ਇੱਕ ਹੈ, ਕਾਂਗਰਸ ਦਾ ਵੀ ਟੀਚਾ ਇੱਕ ਹੈ। ਮੈਂ ਕਿਹਾ ਤੁਹਾਡੀ ਸੋਚ ਹੋਰ ਹੋਊ, ਸਾਡੀ ਕਾਂਗਰਸ ਦੀ ਸੋਚ ਹੋਰ ਹੈ। ਫਿਰ ਉਧਰ ਰਾਮ ਮੰਦਰ ਵਾਲੇ ਪਾਸੇ, ਮਸਜਿਦ ਵਾਲੇ ਪਾਸੇ ਵਗ ਗਿਆ, ਹੋਰ ਗੱਲਾਂ ਕਰੀ ਗਿਆ।
ਜੀ
ਫਿਰ ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਕਿਹਾ ਦੇਖੋ ਹਿੰਦੂ ਮੁਸਲਿਮ ਸਿੱਖ ਈਸਾਈ ਹੈ ਸਭ ਭਾਈ ਭਾਈ। ਦੂਜੀ ਗੱਲ ਫਿਰ ਮੈਂ ਉਹਨੂੰ ਹੋਰ ਕਹੀ, ਮੈਂ ਕਿਸੇ ਵੀ ਧਰਮ ਨੂੰ ਮੰਦਾ ਨਹੀਂ ਉਹ ਕਹਿਣਾ ਹੈ, ਆਪਣੇ ਧਰਮ ਵਿੱਚ ਪੱਕਿਆਂ ਤੋਂ ਰਹਿਣਾ ਹੈ, ਅੱਗੇ ਮੁੱਲ ਪੈਣਾ ਪੱਕਿਆਂ ਦਾ ਜਾ ਕੇ।
ਹੂੰ ਹੂੰ
ਫਿਰ ਉਹਨੇ ਜੀ ਉਹ ਮਸਜਿਦ ਢਾਈ ਜੀ, ਉਹ ਆਏ ਹੋਇਆ ਜੀ, ਰਾਮ ਮੰਦਰ ਆਏ ਹੋਇਆ ਜੀ, ਫਲਾਣਾ ਹੋਇਆ ਜੀ, ਧਮਕਾ ਹੋਇਆ ਜੀ, ਹੋਰ ਊਟ ਪਟਾਂਗ ਗੱਲਾਂ ਕਰਨ ਲੱਗ ਗਿਆ। ਉਹ ਵਿੱਚ ਸਰਦਾਰ ਮਨਮੋਹਨ ਸਿੰਘ ਜੀ ਦੀ ਪ੍ਰਧਾਨ ਮੰਤਰੀ ਦੀ ਗੱਲ ਛੇੜ ਲਈ, ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਦੀ ਪ੍ਰਧਾਨ ਮੰਤਰੀ ਦੀ ਗੱਲ ਛੇੜ ਲਈ, ਜਦੋਂ ਜਦੋਂ ਹਾਂ ਰਾਜੀਵ ਗਾਂਧੀ ਜੀ ਦੀ ਗੱਲ ਛੇੜ ਲਈ। ਉਹ ਜਦੋਂ ਬਾਹਲੀਆਂ ਹੀ ਉਲਟ ਪੁਲਟੀਆਂ ਗੱਲਾਂ ਕਰਨ ਲੱਗ ਗਿਆ, ਫਿਰ ਮੈਂ ਨੰਬਰ ਕੱਟਿਆ। ਮੈਂ ਕਿਹਾ ਮੇਰਾ ਨੰਬਰ ਵਿੱਚ ਆ ਰਿਹਾ, ਮੈਂ ਦੁਬਾਰਾ ਫੇਰ ਤੁਹਾਡਾ ਨੰਬਰ ਮੰਗਦਾ।
ਜੀ
ਤੇ ਉਹ ਜਿਹੜੀਆਂ ਗੱਲਾਂ ਮੈਂ ਕਹੀਆਂ ਸੀ ਉਹ ਤਾਂ ਕੱਟ ਵੱਢ ਕੇ ਹੋਰ ਹੀ ਪਾਤੀਆਂ ਉਹਨੇ। ਉਹ ਬੰਦਾ ਬਲੈਕਮੇਲਰ ਹੈ, ਅਸੀਂ ਉਹਦੀ ਆਈਡੀ ਦੇਖ ਲਈ, ਆਪਦੇ ਆਪ ਨੂੰ ਪੱਤਰਕਾਰ ਲਿਖਦਾ, ਉੱਤੇ ਉਹ ਮਿਲਟਰੀ ਦਾ ਲਾਈ ਫਿਰਦਾ, ਜਮਾ ਜਾਲੀ ਆਈਡੀ ਹੈ ਉਹਦੀ।
ਹੂੰ ਹੂੰ
ਅਸੀਂ ਸਾਰਾ ਪ੍ਰੋਗਰਾਮ ਦੇਖ ਰਹੇ ਹਾਂ। ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਹਿੰਦੂ ਭਰਾਵਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਮੈਂ ਜਮਾਂਦਰੂ ਹਿੰਦੂ ਹਾਂ, ਕੱਟੜ ਹਿੰਦੂ ਹਾਂ। ਜਦੋਂ ਰਾਮ ਮੰਦਿਰ ਬਣਿਆ ਸੀ ਉਦੋਂ ਅਸੀਂ ਸਾਰਿਆਂ ਨੇ ਭੰਗੜੇ ਪਾਏ, ਘਰੇ ਲਾਈਟਾਂ ਕੀਤੀਆਂ, ਅਸੀਂ ਕਿਹਾ ਵੀ ਹਿੰਦੂਆਂ ਦਾ ਬਹੁਤ ਵਧੀਆ ਮੰਦਿਰ ਬਣਿਆ, ਖੁਸ਼ੀਆਂ ਮਨਾਈਆਂ। ਇਹ ਲੋਕ ਸਾਡਾ ਪਾੜ ਬਣਾਉਣ ਨੂੰ ਫਿਰਦੇ ਨੇ ਗਲਤ ਫਲਤ ਗੱਲਾਂ ਕਰਕੇ, ਹੋਰ ਦੀਆਂ ਹੋਰ ਗੱਲਾਂ ਮਾਰਦੇ ਨੇ ਵੀ ਇਹ ਲੜਾਈ ਹੈ ਆਪਸ ਵਿੱਚ, ਇਹ ਲੜਾਉਣ ਦੀਆਂ ਸਾਜ਼ਿਸ਼ਾਂ ਨੇ, ਇਹ ਗਰੋਹ ਨੇ ਇੱਕ।
ਹੂੰ
ਅਸੀਂ ਇਹਨਾਂ ਤੇ
ਅੱਛਾ ਪ੍ਰਧਾਨ ਜੀ, ਇਸ ਤੋਂ ਪਹਿਲਾਂ ਵੀ ਕਦੇ ਉਸ ਨੰਬਰ ਤੋਂ ਫੋਨ ਆਇਆ ਹੋਵੇ?
ਮੈਂ ਕਿਹਾ ਸਵਾਲ ਹੀ ਨਹੀਂ, ਕਦੇ ਗੱਲਬਾਤ ਹੀ ਨਹੀਂ ਹੋਈ। ਮੈਂ ਬੰਦੇ ਨੂੰ ਹੁਣ ਵੀ ਨਹੀਂ ਜਾਣਦਾ ਵੀ ਸ਼ਕਲ ਤੋਂ ਕੌਣ ਹੈ।
ਜੀ
ਇਹ ਤਾਂ ਹੁਣ ਪਤਾ ਲੱਗਿਆ ਵੀ ਇਹ ਪਿੱਛੋਂ ਮੋਗੇ ਤੋਂ ਹੈ ਤੇ ਰਹਿੰਦਾ ਉਹ ਉਧਰ ਆਪਣਾ ਤੁਹਾਡਾ ਸੂਰਤ।
ਹੂੰ ਅੱਛਾ।
ਤੇ ਇਹਦੀ ਕਰਦੇ ਹਾਂ ਅਸੀਂ ਸਾਰੀ ਛਾਣਬੀਣ ਕਰਕੇ, ਇਹਦੇ ਕੋਈ ਕਰਾਉਣੇ ਆ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ ਸਾਰਾ ਕੁਝ ਕਰ।
ਹੂੰ ਅੱਛਾ ਪ੍ਰਧਾਨ ਜੀ, ਜੇ ਤੁਸੀਂ ਕੋਈ ਆਪਦੀ ਪਾਰਟੀ ਨਾਲ ਵੀ ਗੱਲਬਾਤ ਕੀਤੀ ਇਸ ਮਾਮਲੇ ਨੂੰ ਲੈ ਕੇ, ਜਿਸ ਤਰ੍ਹਾਂ
ਤੇ ਪਾਰਟੀ ਨੂੰ ਮੈਂ ਕੀ ਗੱਲ ਕਰਨੀ, ਪਾਰਟੀ ਨਾਲ ਕੋਈ ਮਸਲਾ ਹੀ ਨਹੀਂ ਹੈ ਇਹਦੇ ਵਿੱਚ ਗੱਲਬਾਤ ਦਾ।
ਕਿਉਂਕਿ ਜਿਸ ਤਰ੍ਹਾਂ ਆਡੀਓ ਵਾਇਰਲ ਹੋ ਰਹੀ ਹੈ ਤਾਂ ਕਿਸੇ ਹਾਈ ਕਮਾਨ ਨੇ ਤੁਹਾਨੂੰ ਕੁਛ ਕੀਤਾ ਹਜੇ ਇਸ ਤਰ੍ਹਾਂ ਦੀ?
ਆਡੀਓ ਫਿਰ ਨਾ ਨਾ ਮੈਨੂੰ ਨਾ ਕੋਈ ਗੱਲ ਮੈਂ ਕੀਤੀ ਆ, ਨਾ ਉਹਨਾਂ ਨੇ ਗੱਲ ਕੀਤੀ ਆ, ਉਹਦੇ ਨਾਲ ਤਾਂ ਕੋਈ ਤਾਲੁਕ ਹੀ ਹੈ ਨਹੀਂ ਗੱਲ ਨਾਲ ਇਹਦੇ ਨਾਲ।
ਹੂੰ
ਇਹ ਤਾਂ ਇਹ ਤਾਂ ਉਹ ਮੇਰੀ ਹਿੰਦੂ ਦੀ ਛਵੀ ਖਰਾਬ ਕਰਨ ਨੂੰ ਫਿਰਦਾ ਹੈ।
ਅੱਛਾ, ਗੱਲ ਕਰੀਏ ਬਾਰ-ਬਾਰ ਆਡੀਓ ਦੇ ਵਿੱਚ ਉਹ ਤੁਹਾਨੂੰ ਉਕਸਾ ਰਿਹਾ ਜਿਵੇਂ ਵੀ ਤੁਸੀਂ ਕੁਝ ਇਸ ਤਰ੍ਹਾਂ ਦਾ ਬੋਲੋ।
ਪਾਰਟੀ ਦੇ ਵਿੱਚ ਗੱਲ ਮੇਰੇ ਮੂੰਹੋਂ ਕੁਛ ਨਾ ਕੁਛ ਕਹਾਉਣ ਦੀ ਕੋਸ਼ਿਸ਼ ਕਰਦਾ ਸੀ, ਫਿਰ ਮੈਂ ਸਮਝਿਆ, ਫਿਰ ਹੀ ਮੈਂ ਕੱਟਿਆ ਉਹਦਾ ਨੰਬਰ।
ਜੀ ਜੀ ਹੂੰ ਹੂੰ
ਨਹੀਂ ਤਾਂ ਜਦੋਂ ਇਲੈਕਸ਼ਨ ਦੀ ਗੱਲ ਕਰਦਾ, ਕੋਈ ਸਿਆਸੀ ਬੰਦਾ ਚਲੋ ਗੱਲਾਂ ਕਰੀ ਜਾਂਦਾ, ਸਿਆਸੀ ਬੰਦੇ ਇੱਕ ਦੂਜੇ ਗੱਲਾਂ ਕਰਦੇ ਰਹਿਣੇ ਆ।
ਜੀ।
ਜਦੋਂ ਉਹ ਉਲਟ ਪੁਲਟ ਦੀਆਂ ਗੱਲਾਂ ਕਰਨ ਗਿਆ, ਮੁਲਕ ਦੇ ਖਿਲਾਫ ਗੱਲਾਂ ਕਰਨ ਗਿਆ, ਮੁਲਕ ਦੇ ਹਿੰਦੁਸਤਾਨ ਤੇ ਉਲਟ ਗੱਲਾਂ ਕਰਨ ਲੱਗ ਗਿਆ, ਫਿਰ ਮੈਂ ਕੱਟ ਮਾਰਿਆ।
ਉਹਨਾਂ ਨੇ ਸੰਦੂਰ ਦੇ ਜਿਹੜਾ ਆਪਰੇਸ਼ਨ ਹੋਇਆ, ਉਹਦੇ ਬਾਰੇ ਵੀ ਗੱਲਬਾਤ।
ਹਾਂ, ਮੈਂ ਉਹਦੇ ਬਾਰੇ ਮੈਂ ਕੀ ਗੱਲ ਕਹੀ ਸੀਗੀ, ਮੈਂ ਕਹੀ ਸੀਗੀ ਬਈ ਜਿਹੜੇ ਉੱਥੇ ਕਸ਼ਮੀਰ ਦੇ ਵਿੱਚ ਸਾਡੀਆਂ ਭੈਣਾਂ ਵਿਧਵਾ ਹੋਈਆਂ, ਸਾਡੀਆਂ ਮਾਵਾਂ ਵਿਧਵਾ ਹੋਈਆਂ, ਉਹ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਵਿਧਵਾ ਕੀਤਾ, ਕੀ ਸਰਕਾਰ ਨੇ ਉਹਨਾਂ ਬੰਦਿਆਂ ਨੂੰ ਭਾਲਣ ਦੀ ਕੋਸ਼ਿਸ਼ ਕੀਤੀ? ਕੀ ਉਹ ਹੈਲੀਕਾਪਟਰ ਤੇ ਆਏ ਸੀ, ਹੈਲੀਕਾਪਟਰ ਤੇ ਚਲੇ ਗਏ? ਉੱਥੇ ਮਿਲਟਰੀ ਲੱਗੀ ਹੋਈ ਆ ਕਸ਼ਮੀਰ ਦੇ ਵਿੱਚ, ਉੱਥੇ ਅੱਧੇ ਘੰਟੇ ਦੇ ਛਾਣਬੀਣ ਮਾਰ ਕੇ ਉਹ ਬੰਦੇ ਫੜੇ ਜਾਂਦੇ। ਅੱਜ ਤੱਕ ਸਰਕਾਰ ਨੇ ਨਹੀਂ ਦੱਸਿਆ ਵੀ ਬੰਦੇ ਆਹ ਨੇ, ਆਹ ਫੜੇ ਆ, ਦੱਸ ਆਹ ਲੋਕਾਂ ਦੇ ਸਾਹਮਣੇ ਕੀਤੇ। ਫਿਰ ਜਦੋਂ ਸਾਡੇ ਚੁਤਾਲੀ ਫੌਜੀ ਭਰਾ ਮਾਰੇ ਸੀਗੇ, ਉਹਨਾਂ ਦਾ ਨਹੀਂ ਅੱਜ ਤੱਕ ਕੋਈ ਚਾਨਣਾ ਦੱਸਿਆ ਹਿੰਦੁਸਤਾਨ ਦੇ ਲੋਕਾਂ ਨੂੰ। ਲੋਕਾਂ ਨੂੰ ਕਿਸ ਗੱਲ ਦੀ ਤਸੱਲੀ ਕਿਵੇਂ ਹੋਊ? ਇਹ ਸਰਕਾਰਾਂ ਦੀਆਂ ਡਿਊਟੀਆਂ ਹੁੰਦੀਆਂ ਵੀ ਅਸੀਂ ਲੋਕਾਂ ਨੂੰ ਤਸੱਲੀ ਕਰਾਈਏ ਵੀ ਇਹ ਕੀ ਮਸਲਾ ਹੈ। ਇਹ ਗੱਲ ਮੈਂ ਕੀਤੀ ਸੀ, ਇਹ ਗੱਲ ਤਾਂ ਉਹਨੇ ਪਾਈ ਨਹੀਂ ਕਿਤੇ, ਕੱਟ ਵੱਟ ਦਿੱਤੀ।
ਤੋੜ ਮਰੋੜ ਕੇ ਆਡੀਓ ਪੇਸ਼ ਕੀਤੀ ਜੀ।
ਹਾਂ, ਤੋੜ ਮੋੜ ਕੇ ਕੀਤੀ ਹੈ ਜਾਣ ਕੇ, ਆਪ ਹੀ ਬੋਲੀ ਜਾਂਦਾ ਇਕੱਲਾ।
ਕੀ ਲੱਗਦਾ ਸਰ, ਕਿਉਂ ਇਹ ਕੀਤਾ ਗਿਆ ਕਿ ਕਿਸ?
ਇਹ ਇੱਕ ਗਰੋਹ ਹੈ ਜੀ, ਬਲੈਕਮੇਲਰ ਦਾ ਗਰੋਹ ਹੈ ਸਾਰਾ, ਹੋਰ ਕੁਛ ਨਹੀਂ।
ਜੀ। ਹੂੰ
ਵੀ ਕੋਈ ਬੰਦਾ ਕਹਿੰਦਾ ਆਪਾਂ ਇਹਦੀ ਛਵੀ ਖਰਾਬ ਕਰਨੀ, ਉਹ ਛਵੀ ਕਰਾਉ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਕੇ ਪਾਉਂਦੇ ਆ। ਪਰ ਛਵੀ ਦਾ ਲੋਕਾਂ ਨੂੰ ਪਤਾ ਵੀ ਕੌਣ ਮਲੰਗ ਹੈ, ਕੌਣ ਮਲੰਗ ਹੈ, ਕੌਣ ਚੰਗਾ, ਕੌਣ ਠੱਗ ਹੈ। ਇਹ ਲੋਕ ਸਾਰੇ ਜਾਣਦੇ ਵੀ ਕਿਹੜਾ ਬੰਦਾ ਚੰਗਾ, ਕਿਹੜਾ ਬੰਦਾ ਮਾੜਾ, ਕਿਹੜਾ ਠੱਗ ਹੈ, ਕਿਹੜਾ ਚੰਗਾ ਹੈ, ਸਭ ਲੋਕਾਂ ਨੂੰ ਪਤਾ ਇਸ ਗੱਲ ਦਾ। ਇਹਨਾਂ ਦੇ ਕਰਨ ਨਾਲ ਕੁਛ ਨਹੀਂ ਹੁੰਦਾ। ਪਰ ਫਿਰ ਵੀ ਮੈਂ ਤੁਹਾਡੇ ਕੈਮਰੇ ਦੇ ਰਾਹੀਂ ਮੇਨ ਗੱਲ ਇਹ ਦੱਸਣਾ ਚਾਹਣਾ ਕਿ ਮੈਂ ਜਮਾਂਦਰੂ ਹਿੰਦੂ ਹਾਂ, ਹਿੰਦੂ ਹਾਂ, ਹਿੰਦੂ ਰਹੂੰਗਾ। ਮੇਰਾ ਹੋਰ ਕੋਈ ਹਿੰਦੂ ਤੋਂ ਇਲਾਵਾ ਧਰਮ ਨਹੀਂ ਹੈ, ਸਿਰਫ ਤੇ ਸਿਰਫ ਹਿੰਦੂ ਧਰਮ ਹੈ।
ਤੁਸੀਂ ਕਿਹਾ, ਉਹਦੇ ਵਿੱਚ ਬੋਲਿਆ ਵੀ ਮੈਂ ਕੱਟੜ ਕਾਂਗਰਸੀ ਹਾਂ, ਮੇਰੇ ਬੈਕ ਵੀ ਜਾਣੀ ਕਾਂਗਰਸੀ ਰਹੇ ਹੈ, ਵੀ ਮੈਂ ਕਿਸੇ ਹੋਰ ਪਾਰਟੀ 'ਚ ਵੀ ਨਹੀਂ ਜਾ ਸਕਦਾ, ਵੀ ਮੈਂ।
ਹਾਂ, ਇਹ ਗੱਲ ਸਿਆਸੀ ਗੱਲ, ਜਦੋਂ ਉਹਨੇ ਸਿਆਸੀ ਗੱਲਾਂ ਕੀਤੀਆਂ, ਮੈਂ ਸਿਆਸੀ ਗੱਲਾਂ ਵੀ ਉਹਨੂੰ ਕਹੀਆਂ ਵੀ ਮੈਂ ਕਿਹਾ ਮੈਂ ਜਮਾਂਦਰੂ ਕਾਂਗਰਸੀ ਹਾਂ, ਕਾਂਗਰਸੀ ਰਹੂੰਗਾ, ਕਾਂਗਰਸੀ ਹੈਗਾ ਪੁਰਾਣਾ, ਨਾ ਮੈਂ ਖੱਬੇ ਸੱਜੇ ਅੱਜ ਤੱਕ ਕਿਤੇ ਹੋਇਆ ਨਾ ਹੋਵਾਂ। ਮੈਂ ਅਠਾਰਾਂ ਸਾਲ ਦੀ ਉਮਰ 'ਚ ਯੂਥ ਕਾਂਗਰਸ 'ਚ ਭਰਤੀ ਹੋ ਗਿਆ ਸੀ। ਅਠਾਰਾਂ ਸਾਲ ਦੀ ਉਮਰ ਤੋਂ ਲੈ ਕੇ ਮੇਰੀ ਪਚੱਤਰ ਸਾਲ ਦੀ ਉਮਰ ਹੋ ਗਈ, ਅੱਜ ਤੱਕ ਮੈਂ ਕਾਂਗਰਸੀ ਹਾਂ। ਕਾਂਗਰਸ ਜੰਮਿਆ ਤੇ ਕਾਂਗਰਸ 'ਚ ਮਰੂ।
ਅੱਛਾ, ਕਿਸੇ ਪਾਰਟੀ ਦੀ ਸਪੋਰਟ ਕਰੋਗੇ?
ਚਾਰ ਦਫਾ ਚਾਰ ਦਫਾ ਮੈਂ ਕਾਂਗਰਸ ਪਾਰਟੀ ਜੇਲ੍ਹ ਕੱਟੀ। ਦੇਹਰਾਦੂਨ ਸੰਜੇ ਗਾਂਧੀ ਨਾਲ ਮੈਂ ਅਰੈਸਟ ਦਿੱਤੀ, ਦਿੱਲੀ ਜਗਮੀਤ ਬਰਾੜ ਨਾਲ ਅਰੈਸਟ ਦਿੱਤੀ, ਚੰਡੀਗੜ੍ਹ ਮੈਂ ਅਰੈਸਟ ਦਿੱਤੀ। ਉਸ ਤੋਂ ਬਾਅਦ ਬਠਿੰਡੇ ਬਾਈ ਦਿਨ ਜੇਲ੍ਹ 'ਚ ਰਿਹਾ ਮੈਂ, ਜੋ ਸ਼੍ਰੀਮਤੀ ਇੰਦਰਾ ਗਾਂਧੀ ਜੀ ਫੜੇ। ਇੱਕ ਰਾਤ ਸਾਨੂੰ ਸੀਆਈ ਸਟਾਫ 'ਚ ਰੱਖਿਆ ਮੈਨੂੰ, ਮੈਨੂੰ ਪੂਰਾ ਟੌਰਚਰ ਕੀਤਾ। ਤੇ ਇਹ ਗੱਲਾਂ ਸਾਰੀਆਂ ਕਿਹਨੂੰ ਦੱਸੀ? ਇਹ ਗੱਲਾਂ ਤੋਂ ਸਾਨੂੰ ਕੋਈ ਕਾਂਗਰਸ ਤੋਂ ਪਾਸੇ ਕਰ ਸਕਦਾ?
ਅਸੀਂ ਤਾਂ ਕਾਂਗਰਸ ਵਾਸਤੇ ਖੂਨ ਡੋਲਦੇ ਤੇ ਖੂਨ ਡੋਲਾਂਗੇ।
ਉਹਨਾਂ ਦਾ ਮਕਸਦ ਇਹੀ ਸੀ ਵੀ ਤੁਹਾਨੂੰ ਕਿਸੇ ਹੋਰ ਪਾਰਟੀ 'ਚ ਲਿਜਾਣ ਦਾ ਮਕਸਦ ਸੀ, ਇਸ ਵਜ੍ਹਾ ਨਾਲ ਤੁਹਾਨੂੰ ਟਰੋਲ
ਹਾਂ ਵੀ ਸ਼ਾਇਦ ਇਹ ਸ਼ਾਇਦ ਇਹ ਬੋਲਣ, ਕੁਛ ਕਹਿਣ।
ਜੀ।
ਅਸੀਂ ਅਸੀਂ ਤਾਂ ਕਾਂਗਰਸ 'ਚ ਰਹੇ ਹਾਂ, ਕਾਂਗਰਸ ਮਰਨਾ, ਕਾਂਗਰਸ ਜਿਉਣਾ।
ਹੁਣ ਸਰ ਅੱਗੇ ਕੋਈ ਕਾਰਵਾਈ ਵੀ ਇਸ ਤੇ ਕਰਵਾਓਗੇ?
ਕਾਰਵਾਈ ਕਰਾਂਗੇ ਜੀ, ਅਸੀਂ ਸਾਰੀ ਰਾਏ ਮਸ਼ਵਰਾ ਕਰੀ ਜਾਂਦੇ ਹਾਂ, ਕਰਾਂਗੇ ਕਾਰਵਾਈ, ਜਲਦੀ ਕਾਰਵਾਈ ਕਰਾਂਗੇ, ਪੂਰੀ ਕਰਾਂਗੇ
ਜਲਦੀ ਕਾਰਵਾਈ।
ਕਾਰਵਾਈ ਕਰੋਗੇ।
ਕਾਰਵਾਈ।
ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਉਹਨਾਂ ਤੇ ਵੀ ਹੋਏਗੀ।
ਇਸ ਲਈ ਅਸਲੀ ਮੁੱਦਾ ਉਹਦਾ ਕੀ ਸੀ? ਉਹ ਹਿੰਦੂਆਂ ਨੂੰ ਬਦਨਾਮ ਕਰਨਾ ਚਾਹੁੰਦਾ ਹੈ। ਹਿੰਦੂਆਂ ਨੂੰ ਅਸੀਂ ਕਿਸੇ ਕੀਮਤ ਤੇ ਬਦਨਾਮ ਹੋਣ ਨਹੀਂ ਦੇਣਾ। ਉਹਦਾ ਮੇਨ ਮੁੱਦਾ ਇਹ ਵੀ ਸੀਗਾ ਵੀ ਹਿੰਦੂਆਂ ਨੂੰ ਬਦਨਾਮ ਕਰੀਏ, ਹਿੰਦੂਆਂ ਨੂੰ ਅਸੀਂ ਬਦਨਾਮ ਹੋਣ ਦਿੰਦੇ, ਚਾਹੇ ਸਾਨੂੰ ਕੋਈ ਕੁਰਬਾਨੀ ਮਰਜ਼ੀ ਕਰਨੀ ਪਵੇ।
ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਹੁਣੇ ਸੋਸ਼ਲ ਮੀਡੀਆ ਤੇ ਪਾਈ ਆ ਰਹੇ ਨੇ, ਉਹਨਾਂ ਤੇ ਵੀ ਕਾਰਵਾਈ ਹੋਏਗੀ?
ਉਹ ਸਾਰੇ ਵਿੱਚ ਹੀ ਆ ਜਾਣਗੇ।
ਠੀਕ।
ਜਦੋਂ ਉਹ ਕਾਰਵਾਈ ਹੋ, ਜਦੋਂ ਚੱਲੂਗੀ ਇਨਕੁਆਇਰੀ, ਵਿੱਚ ਹੀ ਆ ਜਾਣਗੇ ਸਾਰੇ। ਇੱਕ ਬੰਦਾ ਜਿਹੜਾ ਜ਼ਿਆਦਾ ਵਾਇਰਲ ਕਰ ਰਿਹਾ ਹੈ, ਉਹ ਲੋਕਲ ਬੰਦਾ ਹੈਗਾ, ਉਹ ਹੁਣ ਕਾਂਗਰਸ ਤੋਂ ਕੱਢਿਆ। ਕਾਂਗਰਸ ਦੇ ਨਿਸ਼ਾਨ ਤੇ ਐਮਸੀ ਬਣ ਗਏ। ਕਾਂਗਰਸ ਦੇ ਨਿਸ਼ਾਨ ਤੇ ਐਮਸੀ ਬਣਨ ਤੋਂ ਬਾਅਦ ਹੁਣ ਆਹ ਇਲੈਕਸ਼ਨ ਹੋਏ, ਮੇਅਰ ਦਾ ਇਲੈਕਸ਼ਨ ਹੋਇਆ, ਉਹਨਾਂ ਨੇ ਕਾਂਗਰਸ ਦੇ ਉਲਟ ਵੋਟ ਪਾਈ। ਤਿੰਨ ਦਫਾ ਵੋਟ ਪਈ, ਤਿੰਨੇ ਦਫਾ ਵੋਟ ਉਹਨਾਂ ਨੇ ਉਲਟ ਪਾਈ। ਉਹ ਬੰਦੇ ਕੱਢੇ। ਉਹ ਬੰਦਿਆਂ ਦੀ ਇਦੋਂ ਇਲਾਵਾ ਮੈਂ ਐਸ ਐਸ ਟੀ ਸਭਾ ਦਾ ਵਾਈਸ ਪ੍ਰਧਾਨ ਹਾਂ, ਸ੍ਰੀ ਸਨਾਤਨ ਸਭਾ ਧਰਮ ਸਭਾ ਦਾ। ਉਹਨਾਂ ਕੋਲੇ ਇੱਕ ਸਨਾਤਨ ਸਭਾ ਦੀ ਦੁਕਾਨ ਕਿਰਾਏ ਤੇ ਹੈ, ਸੱਤ ਅੱਠ ਸੌ ਰੁਪਏ ਪੁਰਾਣੀ। ਉਹਨਾਂ ਨੂੰ ਇਹ ਕਹਿੰਦੇ ਵੀ ਸਾਨੂੰ ਦੁਕਾਨ ਇਹ ਉਸੇ ਕਿਰਾਏ ਤੇ ਰਹਿਣ ਦਿਓ। ਉਹ ਅਸੀਂ ਕੇਸ ਕੀਤਾ, ਕੇਸ ਉਹ ਹਾਰ ਗਏ। ਹੁਣ ਉਹ ਕਿਰਾਇਆ ਕੋਰਟ ਨੇ ਪੱਚੀ ਹਜ਼ਾਰ ਕਰਤਾ, ਉਹ ਹਾਈ ਕੋਰਟ 'ਚ ਜਾ ਕੇ ਸੋਲਾਂ ਹਜ਼ਾਰ ਕਰਾ ਲਏ। ਜਿੱਦਣ ਸਾਡੀ ਪੇਸ਼ੀ ਆਊਗੀ, ਸੋਲਾਂ ਪੱਚੀ ਫੇਰ ਹੋ ਜਾਊਗਾ। ਹੁਣ ਇਸ ਗੱਲ ਤੇ ਚੀਕਾਂ ਮਾਰਦੇ ਆ।
ਇੱਕ ਉਹਨਾਂ ਨੇ ਹੋਰ ਗੱਲ ਕਹੀ, ਜਿਵੇਂ ਕਿ ਕਹਿੰਦੇ ਅਗਰਵਾਲ ਸਭਾ ਦੇ ਜਾਣੀ ਕਿ ਨੱਬੇ ਪਰਸੈਂਟ ਲੋਕ ਬੀਜੇਪੀ ਦੇ ਨਾਲ ਨੇ, ਪਰ ਪੰਜਾਬ ਦੇ ਲੋਕ ਬੀਜੇਪੀ ਦਾ ਸਾਥ ਨਹੀਂ ਦਿੰਦੇ, ਇਸ ਬਾਰੇ ਵੀ।
ਇਹ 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 ਆਹੀ ਆਹੀ ਜੇਕਰ ਜੇ ਸੁਣੋ, ਮੈਂ ਪਹਿਲਾਂ ਗੱਲ ਕਹੀ ਹੈ, ਇਹ ਲੋਕ ਹਿੰਦੂਆਂ ਨੂੰ, ਅਗਰਵਾਲਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ। ਇਹ ਗਰੋਹ ਹੈ ਇੱਕ।
ਠੀਕ।
ਮੈਂ ਤੁਹਾਨੂੰ ਦੱਸਾਂ ਵੀ ਪਚਾਨਵੇਂ ਪਰਸੈਂਟ ਕਿੱਥੋਂ ਹੋ ਗਏ ਬੀਜੇਪੀ ਦੇ ਨਾਲ, ਮੈਨੂੰ ਇਹ ਸਮਝਾ ਦਿਓ ਗੱਲ ਨੂੰ।
ਹਾਂ, ਉਹੀ ਗੱਲ ਹੈ ਜੀ ਨੱਬੇ।
ਇਹ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਵੀ ਕਿੰਨੇ ਨਾਲ ਹੈ, ਕਿੰਨੇ ਨਹੀਂ ਨਾਲ।
ਹਾਂਜੀ।
ਮੈਂ ਮੈਂ ਕੀ ਕਹਿ ਸਕਦਾ ਇਹਦੇ ਬਾਰੇ? ਇਹ ਤਾਂ ਆਪਾਂ ਨੂੰ ਵੋਟਾਂ ਵੋਟਾਂ ਦੀ ਰੇਸ਼ੋ ਦੱਸਦੀ ਹੈ ਵੀ ਕੀ ਹੈ। ਜੇ ਪਚਾਨਵੇਂ ਪਰਸੈਂਟ ਨਾਲ ਹੈ ਤਾਂ ਫਿਰ ਕਾਂਗਰਸ ਦਾ ਕਿਸੇ ਹੋਰ ਪਾਰਟੀ ਦਾ ਕੋਈ ਐਮਐਲਏ ਤੇ ਐਮਪੀ ਬਣੇ ਹੀ ਨਾ ਕੋਈ। ਫਿਰ ਫਿਰ ਕਰਨ ਆਹੀ ਆਹੀ ਗੱਲਾਂ ਤੋਂ ਲੱਗਦਾ ਸਾਰੀ ਸ਼ਰਾਰਤ ਉਹਨਾਂ ਦੀ।
ਹਾਂ, ਲਾਸਟ ਤੇ ਕੀ ਕਹਿਣਾ ਚਾਹੋਗੇ?
ਲਾਸਟ ਤੇ ਮੈਂ ਇਹੀ ਕਹਿਣਾ ਚਾਹਣਾ ਵੀ ਮੈਂ ਹਿੰਦੂ ਹਾਂ। ਇਹ ਲੋਕ ਹਿੰਦੂਆਂ ਨੂੰ ਬਦਨਾਮ ਕਰਨਾ ਚਾਹੁੰਦੇ ਆ, ਅਗਰਵਾਲਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ। ਅਸੀਂ ਅਗਰਵਾਲਾਂ ਨੂੰ, ਹਿੰਦੂਆਂ ਨੂੰ ਕਿਸੇ ਵੀ ਕੀਮਤ ਤੇ ਬਦਨਾਮ ਨਹੀਂ ਹੋਣ ਦੇਵਾਂਗੇ। ਉਹਨਾਂ ਦੀ ਹਿੰਦੂਆਂ ਦੀ ਛਵੀ ਨਹੀਂ ਖਰਾਬ ਹੋਣ ਦੇਵਾਂਗੇ। ਜਿੱਥੋਂ ਤੱਕ ਰਾਮ ਮੰਦਿਰ ਦੀ ਗੱਲ ਹੈ, ਜਦੋਂ ਰਾਮ ਮੰਦਿਰ ਬਣਿਆ, ਅਸੀਂ ਲੋਕਾਂ ਨੇ ਭੰਗੜੇ ਪਾਏ, ਜੈਕਾਰੇ ਲਾਏ, ਰਾਤ ਨੂੰ ਲਾਈਟਾਂ ਕੀਤੀਆਂ। ਇਸ ਕਰਕੇ ਮੈਂ ਤੁਹਾਡੇ ਰਾਹੀਂ ਫੇਰ ਸਾਰੇ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ, ਮੈਂ ਜਮਾਂਦਰੂ ਹਿੰਦੂ ਹਾਂ, ਹਿੰਦੂ ਹਾਂ ਤੇ ਹਿੰਦੂ ਰਹੂੰ।
ਠੀਕ।